ਪ੍ਰੀਤ, ਲਈਏ ਪਤਾ ਯਾਰ ਬੰਦੇ ਤੋਂ, ਸਮਾਨ ਭੇਜ ਦੂ ਤਾਂ।
ਹੈ ਕਿੱਥੇ ਆ?
ਹੈਂ, ਇੱਥੇ ਹੀ ਆ ਬਰਨਾਲੇ ਆ, ਕੋਲੇ ਤਾਂ ਫਿਰਦੇ ਆ ਆਪਾਂ। ਹੈਂ, ਲਈਏ ਪਤਾ?
ਕੋਟ ਭੇਜਣੇ ਆ?
ਹਾਂ, ਕੋਟ ਵੀ ਆ ਯਾਰ, ਉਹ ਦੂਜਾ ਵੀ ਆ, ਪੰਜੀਰੀ ਜੀ ਵੀ ਆ।
ਪੁੱਛ ਲੈਨੇ।
ਹੈਂ, ਲੈ ਹਰਭੇਜ ਤਾਂ ਪੁੱਛਦੇ ਆ ਕਿ- ਕਿੰਨੇ ਕ ਲੈਂਦਾ ਪੈਸੇ ਕੈਨੇਡਾ ਕਨੂਡਾ ਦੇ।
ਪੁੱਛ ਲੈਨੇ।
ਨਾਲੇ ਦੇਸੀ ਘਿਓ ਆ, ਦੇਸੀ ਘਿਓ ਕਈਆਂ ਨੇ ਤਾਂ ਜਵਾਬ ਦੇਤਾ ਦੇਸੀ ਘਿਓ ਭੇਜਣ ਤੋਂ। ਹੂੰ।
ਹਾਂ, ਦਵਾਈਆਂ ਵੀ ਨਹੀਂ ਭੇਜਦੇ ਕਈ, ਇਹਨੂੰ ਦਵਾਈ ਵੀ ਪੁੱਛ ਲੈਂਦੇ।
ਚੱਲ ਚੱਲ ਦੇਖਦੇ ਆ।
ਖੋਆ ਵੀ ਨਹੀਂ ਭੇਜਦੇ।
ਦੇਖਦੇ ਆ ਦੇਖਦੇ ਆ ਹਰਭੇਜ ਦੀ।
ਸੱਚੀ ਨਹੀਂ ਭੇਜਦੇ? ਖੋਆ ਵੀ ਨਹੀਂ ਭੇਜਦੇ?
ਹੂੰ।
ਖੋਆ ਵੀ ਨਹੀਂ ਭੇਜ, ਹਰਭੇਜ ਦੀ ਪੁੱਛਦੇ ਆ, ਹਰਭੇਜ ਦੀ ਢੂਈ ਵਾਲੀ ਦੁਖਦੀ ਆ, ਦਵਾਈ ਭੇਜ ਦਾਂਗੇ ਨਾਲੇ।
ਹਾਂ।
ਲੈ ਵੀ ਸੱਜਣੋ, ਦਿਲਪ੍ਰੀਤ ਕੋਲੇ ਆ ਗਏ ਆ ਆਪਾਂ। ਇਹ ਮੁੰਡਾ ਜਾਣੇ ਦਾ ਆ ਯਾਰ, ਆਹ ਦੇਖੀ ਆ ਕੀ ਪਿਆ। ਆ ਜਾ, ਦਿਲਪ੍ਰੀਤ ਨੂੰ ਹੀ ਪੁੱਛਦੇ ਆ। ਦਿਲਪ੍ਰੀਤ, ਆਹ ਕੀ ਪਿਆ? ਆਹ ਆਹ ਕੀ ਪਿਆ?
ਇਹ ਵੀਰੇ ਆਪਣੀ ਟਰੱਕ ਦੀ ਜਾਲੀ ਹੈ ਜੀ, ਕੈਨੇਡਾ ਜਾਣੀ ਹੈ ਜੀ।
ਇਹ ਪੀਟਰਬਿਲਟ ਦੇ ਮੂਹਰੇ ਲੱਗਦੀ ਹੈ ਹਨਾ?
ਹਾਂ ਹਾਂ ਹਾਂਜੀ ਹਾਂਜੀ ਵੀਰੇ, ਹਾਂਜੀ।
ਆਹ ਦੇਖ, ਤੇ ਇੱਕ ਆਹ ਦੇਖੀ, ਆ ਆ ਇਹ ਚ ਕੀ ਪਿਆ? ਆਹ ਦੇਖ।
ਇਹ ਸਾਰੇ ਚੀਨੀ ਦੇ ਭਾਂਡੇ ਆ ਜੀ। ਇਹ ਨੀਚੇ ਤੱਕ।
ਆਹ ਤਾਂ ਆਹ ਤਾਂ ਟੁੱਟ ਆਹ ਤਾਂ ਟੁੱਟ ਜਾਣਗੇ।
ਨਹੀਂ, ਇਹਦੀ ਪੈਕਿੰਗ ਆਪਾਂ ਇਸ ਹਿਸਾਬ ਨਾਲ ਕਰਨੀ ਹੈ ਜੀ।
ਹੈਂ?
ਇਹਦੀ ਪੈਕਿੰਗ ਆਪਾਂ ਇਸ ਹਿਸਾਬ ਨਾਲ ਕਰਨੀ ਹੈ ਜੀ। ਇਹ ਸਾਰੇ ਨੀਚੇ ਤੱਕ ਇਹੀ ਭਾਂਡੇ ਆ ਜੀ।
ਯਾਰ ਖੋਆ ਭੇਜਣਾ, ਖੋਆ।
ਹਾਂਜੀ।
ਖੋਆ ਜਾਵੜੂ?
ਹਾਂਜੀ ਹਾਂਜੀ, ਬਿਲਕੁਲ ਜੀ, ਜਿਹੜੀ ਮਰਜ਼ੀ ਕੰ ਮੈਂ ਕਿਹਾ ਜੀ ਆਪਾਂ ਬੈਠੇ ਹਾਂ ਜੀ।
ਖੋਆ ਜਵਾਬ ਦੇ ਦਿੰਦੇ ਆ ਖੋਆ ਭੇਜਣ ਤੋਂ। ਖੋਆ, ਦਵਾਈ ਦਵਾਈ ਭੇਜਣੀ ਹੋਵੇ ਜੇ।
ਜਿਹੜੀ ਮਰਜ਼ੀ ਮੈਡੀਸਨ ਦੇਸੀ ਵਗੈਰਾ, ਜਿਹੜੀ ਮਰਜ਼ੀ ਮੈਡੀਸਨ ਹੋਵੇ ਜੀ, ਸਾਰੀਆਂ ਮੈਡੀਸਨ ਭੇਜ ਦਿੰਦੇ ਹਾਂ ਜੀ।
ਹਰਭੇਜ ਦੀ ਯਾਰ ਢੂਈ ਦੁਖਦੀ ਆ, ਉਹਦੇ ਵਾਸਤੇ ਦਵਾਈ ਭੇਜਣੀ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਤਾਂ ਸਾਨੂੰ ਤਾਂ ਯਾਰ ਅੱਗੇ ਮੈਂ ਅਸੀਂ ਮੈਂ ਇੱਕ ਮਿੱਤਰ ਨੂੰ ਫੋਨ ਕੀਤਾ, ਉਹਨੇ ਜਵਾਬ ਦੇਤਾ, ਉਹ ਕਹਿੰਦਾ ਦਵਾਈ ਨਹੀਂ ਜਾਣੀ, ਖੋਆ ਵੀ ਨਹੀਂ ਜਾਣਾ ਕਹਿੰਦੇ।
ਨਹੀਂ ਨਹੀਂ ਨਹੀਂ, ਚਲੀ ਜਾਂਦੀ। ਮੈਂ ਕਿਹਾ ਜਿਹੜੀ ਕੁਛ ਮਰਜ਼ੀ ਭੇਜੋ।
ਦੇ ਦੇਸੀ ਦੇਸੀ ਘਿਓ ਜਾਵੜੂ?
ਬਿਲਕੁਲ ਜੀ, ਦੇਸੀ ਘਿਓ ਵੀ ਚਲਾ ਜਾਊ ਜੀ। ਜਿਹੜੀ ਮਰਜ਼ੀ ਕੰਟਰੀ ਭੇਜੋ ਜੀ।
ਕਿੰਨੇ ਦਿਨਾਂ ਚ ਉੱਠ ਜੂ?
ਸਹੀ ਚਾਰ ਤੋਂ ਪੰਜ ਦਿਨਾਂ 'ਚ ਪਾਰਸਲ ਚਲਾ ਜਾਂਦਾ ਜੀ, ਡੀ ਐਚ ਐਲ ਜੀ। ਆਪਣਾ ਰੇਟ ਵੀ ਬਿਲਕੁਲ ਜੈਨੂਅਨ ਹੀ ਹੈ ਜੀ, ਕਿਤੋਂ ਮਰਜ਼ੀ ਟਰਾਈ ਕਰ ਲਿਓ। ਇਸ ਟਾਈਮ ਨੌ ਸੌ ਤੋਂ ਪਲੱਸ ਚੱਲ ਰਿਹਾ ਜੀ ਰੇਟ, ਪਰ ਆਪਣਾ ਸਾਰਿਆਂ ਨਾਲੋਂ ਘੱਟ ਹੀ ਹੈ ਜੀ ਰੇਟ।
ਹੂੰ। ਅਜੇ ਤੇ ਅਹ, ਮਤਲਬ ਨੇੜੇ ਤੇੜੋਂ ਘਰੋਂ ਚੱਕ ਲੈਨੇ ਕਿ ਇੱਥੇ ਆਵੇ?
ਬਿਲਕੁਲ ਬਿਲਕੁਲ ਜੀ, ਜਿੱਥੋਂ ਮਰਜ਼ੀ ਆਪਣਾ ਦਸ ਤੋਂ ਪਲੱਸ ਵੇਟ ਹੋਵੇ ਚੱਕ ਲੈਂਦੇ ਹਾਂ ਜੀ ਘਰੋਂ।
ਹਾਂ, ਦਸ ਤੋਂ ਪਲੱਸ ਹੋਵੇ ਤੇ ਕਿੰਨੀ ਵਾਟ ਤੋਂ ਚੱਕ ਲੈਨੇ ਆ?
ਚਾਲੀ ਕਿਲੋਮੀਟਰ ਤੋਂ ਜੀ।
ਬਰਨਾਲੇ ਬੈਠੇ ਆ ਜਾਣੀ ਦਾ ਬਰਨਾਲੇ ਦੇ ਦਾਲੇ ਦਾਲੇ ਚਾਲੀ ਕਿਲੋਮੀਟਰ ਤੋਂ ਘਰੋਂ ਚੱਕ ਲੈਨੇ ਆ।
ਚਾਲੀ ਕਿਲੋਮੀਟਰ ਤੋਂ ਘਰੋਂ ਚੱਕ ਲੈਂਦੇ ਹਾਂ ਜੀ, ਹਾਂਜੀ।
ਇਹ ਵੱਡੀ ਗੱਲ ਆ।
ਹਾਂਜੀ।
ਤੇ ਕੀ ਕੀ ਨਹੀਂ ਜਾਂਦਾ ਹੁਣ ਤੂੰ ਮੈਨੂੰ ਐਂ ਦੱਸ, ਮੈਂ ਤਾਂ ਹੁਣ ਅਚਾਰ ਜਾਵੜੂ?
ਅਚਾਰ ਸਭ ਕੁਝ ਚਲਾ ਜਾਂਦਾ ਜੀ। ਆਪਣਾ ਜੋ ਵੀ ਹੈ ਜੀ, ਅਚਾਰ ਹੋ ਗਿਆ, ਦੇਸੀ ਘਿਓ ਹੋ ਗਿਆ, ਆਪਣਾ ਖੋਆ ਵਗੈਰਾ, ਪੰਜੀਰੀ ਵਗੈਰਾ ਐਂਡ ਦੇਸੀ ਦਵਾਈਆਂ, ਕੋਈ ਵੀ ਮੰਨ ਲਓ ਕੋਈ ਵੀ ਮੈਡੀਸਨ ਆ, ਬਿਲ ਬਿਨਾਂ ਬਿੱਲ ਤੋਂ ਵੀ ਚਲੀਆਂ ਜਾਂਦੀਆਂ ਜੀ।
ਹੂੰ ਹੂੰ ਬਿਨਾਂ ਬਿੱਲ ਤੋਂ ਵੀ ਚੱਲ ਗਏ।
ਹਾਂਜੀ ਹਾਂਜੀ ਹਾਂਜੀ।
ਵਾਹ। ਤੇ ਅ, ਲੀੜੇ ਲੱਪੇ ਤਾਂ ਉਹ ਤਾਂ ਪਤਾ ਹੀ ਆ, ਉਹ ਤਾਂ ਨਾਰਮਲ ਗੱਲਾਂ ਹੀ ਆ।
ਉਹ ਤਾਂ ਨੋਰਮਲ ਉਹ ਤਾਂ ਚਲੀ ਹਾਂਜੀ ਹਾਂਜੀ, ਉਹ ਤਾਂ ਬਿਲਕੁਲ ਹਾਂਜੀ।
ਹੁਣ ਲੀੜੇ ਲੱਤੇ ਵਾਲੀ ਤਾਂ ਗੱਲ ਕੋਈ ਕੋਈ ਲੈਦਰ ਦਾ, ਕੋਈ ਹੋਰ ਆ, ਕੋਈ ਕੋਈ ਲੱਕੜ ਦਾ ਸਮਾਨ ਚੱਲੇ, ਉਹ ਲੱਕੜ ਦਾ ਲੱਕੜ ਲੰਘਣ ਨਹੀਂ ਦਿੰਦੇ।
ਹੂੰ। ਸਭ ਕੁਝ ਹਾਂਜੀ ਹਾਂਜੀ ਲੱਕੜ। ਮੈਂ ਕਿਹਾ ਜੀ ਸਭ ਕੁਛ ਚਲਾ ਜਾਊ ਜੀ, ਜਿਹੜੀ ਮਰਜ਼ੀ ਲੱਕੜ ਹੋਵੇ ਜੀ, ਕੋਈ ਪ੍ਰੋਬਲਮ ਨਹੀਂ।
ਲੱਕੜ ਤੋਂ ਲੱਕੜ ਤੋਂ ਬਣੀ ਵੀ ਚੀਜ਼।
ਹਾਂਜੀ, ਲੱਕੜ ਤੋਂ ਬਣੀ ਹੋਈ ਚੀਜ਼।
ਪ੍ਰੀਤ, ਲੱਕੜ ਤੋਂ ਬਣੀ ਵੀ ਚੀਜ਼ ਲੰਘਣ ਨਹੀਂ ਦਿੰਦੇ ਬਹੁਤ ਥਾਵਾਂ ਤੇ।
ਹਾਂ,
ਹਾਂ, ਉਹ ਕਹਿੰਦੇ ਜੀ ਇਹ ਚ ਪਰਾਜੀ ਵੀ ਆ ਸਕਦੇ, ਫਲਾਨਾ ਆ ਸਕਦਾ ਧਮਕਾ
ਆਪਣੀ ਫੁੱਲ ਜ਼ਿੰਮੇਵਾਰੀ ਹੋ ਜੀ ਉਹ ਚੀਜ਼ ਦੀ।
ਵੀ।
ਆਪਾਂ ਬਹੁਤ ਮੰਨ ਲਓ ਤੁਹਾਨੂੰ ਕਲਿੱਪ ਦੇ ਦਾਂਗੇ, ਮੰਨ ਲਓ ਆਪਣਾ ਉਹ ਸ ਕੀ ਚੀਜ਼ਾਂ ਹੁੰਦੀਆਂ ਉਹ ਆਪਣੇ ਵਜਾਉਣ ਵਗੈਰਾ, ਗਿਟਾਰਾਂ ਵਗੈਰਾ, ਐਸਟੀਮੇਟ, ਹਾਂ ਉਹ ਚੀਜ਼ਾਂ ਆਪਾਂ ਬਹੁਤ ਭੇਜੀਆਂ ਨੇ ਜੀ।
ਹੂੰ ਹੂੰ
ਤੁਹਾਨੂੰ ਕਲਿੱਪ ਦੇ ਦਾਂਗੇ ਆਪਾਂ, ਬਹੁਤ ਜ਼ਿਆਦਾ ਗਈਆਂ ਨੇ ਜੀ ਆਪਣੇ ਕੋਲ।
ਯਾਰ ਸਭ ਤੋਂ ਵੱਡੀ ਗੱਲ ਆ ਵੀ ਮਿਹਨਤੀ ਮੁੰਡਾ ਇੱਕ।
ਹਾਂ
ਯਾਰ ਐਕਸਪੀਰੀਅੰਸ ਹੈਗਾ ਸੱਚੀ ਖੋਆ ਭੇਜਣ ਦਾ ਐਕਸਪੀਰੀਅੰਸ ਹੈਗਾ ਤੁਹਾਡੇ ਕੋਲੇ?
ਬਿਲਕੁਲ ਬਿਲਕੁਲ ਜੀ, ਬਿਲਕੁਲ ਆਪਾਂ
ਵੀ ਮਤਲਬ ਐਕਸਪੀਰੀਅੰਸ ਦਾ ਮਤਲਬ ਆ ਕਿ ਤੇਰਾ ਖੁਦ ਦਾ ਤਜਰਬਾ ਹੈਗਾ ਵੀ ਮੈਂ ਭੇਜਤਾ ਪੰਜੀਰੇ ਦਾ, ਖੋਏ ਦਾ।
ਹਾਂਜੀ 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 ਖੋ ਇਹ ਬਿਲਕੁਲ ਇਹ ਚੀਜ਼ ਜੀ ਬਿਲਕੁਲ ਨੋਰਮਲ ਚੀਜ਼ ਆ, ਖੋਆ ਬਿਲਕੁਲ ਨੋਰਮਲ ਚੀਜ਼ ਹੈ ਜੀ।
ਹੈਂ, ਇਹ ਸਾਨੂੰ ਵੱਡੀ ਲੱਗਦੀ ਆ, ਮੁੜੇ ਆ ਇਹ ਚੀਜ਼ਾਂ 'ਚ ਪਹੁੰਚੀਆਂ ਨਹੀਂ ਲੋਕਾਂ ਤੱਕ, ਤਾਂ ਸਾਨੂੰ ਵੱਡੀਆਂ ਲੱਗਦੀਆਂ ਪਿੰਡਾਂ ਵਾਲਿਆਂ ਨੂੰ।
ਕੈਨੇਡਾ, ਯੂ ਐਸ ਏ, ਮੈਂ ਕਿਹਾ ਜੀ ਸਾਡੇ ਲਈ ਬਿਲਕੁਲ ਸਾਡੇ ਸਾਨੂੰ ਇੱਥੇ ਚਾਰ ਦਿਨਾਂ 'ਚ ਪਾਰਸਲ ਤੁਹਾਡਾ ਉੱਥੇ ਹੋਣਾ ਜੀ, ਸਾਨੂੰ ਇੱਥੇ ਖੋਆ ਦਿਓ, ਤੁਹਾਡਾ ਚੌਥੇ ਦਿਨ ਉੱਧਰ ਡਿਲੀਵਰ ਹੋ ਜਾਣਾ ਜੀ ਪੈਕਟ।
ਹੂੰ ਕਿਹੜੇ ਦੇਸ਼ 'ਚ ਆ ਜਿਹੜੇ ਨਹੀਂ ਜਾਂਦੇ ਇਹੋ ਜਿਹੀਆਂ ਚੀਜ਼ਾਂ?
ਇਹ ਬਸ ਇਕੱਲੀ ਦੁਬਈ ਦੀ ਦਿੱਕਤ ਆਉਂਦੀ ਹੈ ਜੀ, ਹੋਰ ਬਾਕੀ ਸਭ ਕਿਤੇ ਚਲਾ ਜਾਂਦਾ।
ਹੋਰ ਸਾਰੇ ਕਿਤੇ ਜਾਂਦੇ।
ਬਿਲਕੁਲ ਜੀ, ਹਾਂਜੀ।
ਠੀਕ ਹੈ।
ਆਸਟ੍ਰੇਲੀਆ ਮੈਡੀਸਨ ਨੂੰ ਜਵਾਬ ਦੇ ਦਿੰਦੇ ਆ ਕਈ ਜੀ, ਆਪਣੀ ਆਸਟ੍ਰੇਲੀਆ ਮੈਡੀਸਨ ਵੀ ਜਾਂਦੀ ਆ ਅਤੇ ਆਪਣਾ ਮੰਨ ਕੇ ਚਲੋ ਵੀ ਖੋਆ ਵਗੈਰਾ ਹੋ ਗਿਆ, ਇਹਨਾਂ ਨੂੰ ਵੀ ਜਵਾਬ ਦੇ ਦਿੰਦੇ ਅਤੇ ਆਪਣਾ ਸਾਰਾ ਭੇਜਦੇ ਹਾਂ ਜੀ ਆਪਾਂ।
ਹੂੰ
ਆਸਟ੍ਰੇਲੀਆ ਡੀ ਐਚ ਲਈ ਜਾਊਗਾ ਅਤੇ ਰੇਟ ਵੀ ਬਿਲਕੁਲ ਜਾਇਜ਼ ਹੈ ਜੀ।
ਕਬੂਤਰਾਂ ਦੇ ਆਂਡੇ ਉੱਠ ਜਾਣਗੇ?
ਨਹੀਂ ਜੀ,
ਆ ਮੈਂ ਕਿਹਾ ਕਿਸੇ ਗੱਲ ਤੋਂ ਤਾਂ ਜਵਾਬ ਲਈਏ ਤੂੰ।
ਕਬੂਤਰਾਂ ਦੇ ਆਂਡੇ ਨਹੀਂ ਜੀ।
ਹਾਂ, ਇੱਕ ਤੈਨੂੰ ਮੈਂ ਗੱਲ ਦੱਸਦਾ, ਕਿਤੇ ਤੂੰ ਹਾਂ ਕਹਿ ਬੈਠ, ਤੂੰ ਫੇਰ ਦੇਖੀ ਤੈਨੂੰ ਕਬੂਤਰਾਂ ਵਾਲੇ ਤੇਰੇ ਨਾਲ ਹਾਲ ਕੀ ਕਰਦੇ ਆ ਹਨਾ।
ਹਾਂ ਬਿਲਕੁਲ ਜੀ,
ਕਬੂਤਰਾਂ ਦੇ ਆਂਡੇ ਨਹੀਂ ਜਾਂਦੇ ਆਮ ਤੌਰ ਤੇ, ਨਾਲੇ ਕਬੂਤਰੀਆਂ ਦੇ ਹੁੰਦੇ ਆ ਆਂਡੇ, ਕਬੂਤਰਾਂ ਦੇ ਨਹੀਂ ਕਰਨੇ।
ਹਾਂ
ਤੈਨੂੰ ਪਹਿਲੀ ਗੱਲ ਇਸੇ ਗੱਲ ਦੇ ਨਹੀਂ ਪਤਾ। ਹਾਂ
ਠੀਕ ਹੈ ਜੀ।
ਹਾਂ, ਲੈ ਵੀ ਸੱਜਣੋ, ਜੇ ਕਿਸੇ ਵੀ ਸੱਜਣ ਨੇ, ਲੈ ਵੀ ਸਾਨੂੰ ਤਾਂ ਬੰਦਾ ਮਿਲ ਗਿਆ ਉਹ ਵੀ ਜਿਹੜੇ ਬੰਦੇ ਕੋਲੇ ਅਸੀਂ ਸਮਾਨ ਫੜਾ ਕੇ ਜਾਣਾ ਸੀ ਤੇ ਸਾਡਾ ਸਾਰਾ ਸਮਾਨ ਇਹਨੇ ਪ੍ਰਵਾਨ ਕਰ ਲਿਆ।
ਹੂੰ ਬਿਲਕੁਲ।
ਖੋਆ, ਪੰਜੀਰੀ ਸਾਡੀ, ਘਿਓ ਸਾਡਾ, ਇਹਨੇ ਹਰੇਕ ਚੀਜ਼ ਪ੍ਰਵਾਨ ਕਰ ਲਈ ਜਿਹੜੀ ਸਾਨੂੰ ਲੱਗਦਾ ਸੀ ਕਿ ਨਹੀਂ ਜਾ ਸਕਦੀ।
ਹੂੰ
ਦਵਾਈਆਂ, ਦੇਸੀ ਦਵਾਈਆਂ ਬਿਨਾਂ ਬਿੱਲ ਤੋਂ ਵੀ, ਮਤਲਬ ਕਈ ਚੀਜ਼ਾਂ ਜਿਹੜੀਆਂ ਸਾਨੂੰ ਬਿੱਲ ਕੰਪਲਸਰੀ ਹੁੰਦੇ, ਬਿਨਾਂ ਬਿੱਲ ਤੋਂ ਵੀ, ਮਤਲਬ ਇਹ ਕਹਿੰਦਾ ਵੀ ਹਾਂ ਜਿਹੜੀ ਸਾਡੀ ਜ਼ਿੰਮੇਵਾਰੀ ਨਾਲ ਚੀਜ਼ ਮੋਹਰ ਲਾ ਕੇ ਚਲੀ ਗਈ।
ਬਿਲਕੁਲ ਜੀ। ਹੂੰ
ਫਿਰ ਟੁੱਟਣ ਵਾਲੀਆਂ ਚੀਜ਼ਾਂ ਜਿਹੜੀਆਂ ਟੁੱਟ ਸਕਦੀਆਂ, ਉਹ ਜਿਹੀਆਂ ਚੀਜ਼ਾਂ ਵੀ ਇਹ ਬੰਦਾ ਭੇਜ ਦਿੰਦਾ ਤੇ ਵਧੀਆ ਪੈਕਿੰਗ ਕਰਕੇ ਭੇਜ ਦਿੰਦਾ।
ਫੁੱਲ ਜੀ, ਹਾਂਜੀ ਬਿਲਕੁਲ ਬਿਲਕੁਲ ਪੈਕਿੰਗ, ਹਾਂਜੀ।
ਠੀਕ ਆ, ਤੇ ਫੋਨ ਬੰਦਾ ਕਰ ਲਓ ਤੇ ਛੁੱਟੀ ਤਾਂ ਨਹੀਂ ਹੁੰਦੀ ਕਿਸੇ ਦਿਨ?
ਨਹੀਂ, ਸੰਡੇ ਆਫ ਆ ਜੀ ਬਸ।
ਸੰਡੇ ਆਫ।
ਸੰਡੇ ਜੇ ਮੰਨ ਲਓ ਸਾਨੂੰ ਕੋਈ ਕਾਲ ਕਰਕੇ ਵੀ ਆਉਂਦਾ ਤਾਂ ਅਸੀਂ ਦਫ਼ਤਰ ਆ ਜਾਂਦੇ ਹਾਂ ਜੀ, ਕੋਈ ਪ੍ਰੋਬਲਮ ਨਹੀਂ ਜੀ।
ਠੀਕ ਆ, ਤੇ ਤੁਹਾਨੂੰ ਬਿੱਲ ਕੱਟ ਕੇ ਰਸੀਦ ਕੱਟ ਕੇ ਦੇਊਗਾ ਮੁੰਡਾ, ਨਵੀਂ ਜੀ ਉਮਰ ਦਾ ਮੁੰਡਾ, ਸਾਫ ਸੁਥਰਾ ਕੰਮ ਕਰਦਾ, ਸੋਹਣਾ ਕੰਮ ਕਰਦਾ, ਬਰਨਾਲੇ ਦੇ ਵਿੱਚ ਆ।
ਬਿਲਕੁਲ ਜੀ, ਹਾਂਜੀ।
ਬਰਨਾਲੇ 'ਚ ਬੈਠੇ ਕਿੱਥੇ ਆਪਾਂ?
ਆਪਣਾ ਰਾਮਬਾਗ ਰੋਡ 'ਤੇ ਹੈ ਜੀ, ਚਿੰਟੂ ਪਾਰਕ ਦੇ ਬਿਲਕੁਲ ਸਾਹਮਣੇ ਜੀ।
ਚਿੰਟੂ ਪਾਰਕ ਦੇ ਸਾਹਮਣੇ ਰਾਮਬਾਗ ਰੋਡ ਦੇ ਉੱਪਰ ਬਰਨਾਲੇ ਦੇ ਵਿੱਚ ਆ।
ਹਾਂਜੀ, ਰਾਮਬਾਗ ਰੋਡ, ਹਾਂਜੀ ਬਿਲਕੁਲ, ਹਾਂਜੀ
ਤੇ ਸਾਰੇ ਜਣਿਆਂ ਨੇ ਯਾਰ ਨਾ ਸਪੋਰਟ ਕਰਨੀ ਆ, ਜਮਾਂ ਸਿੱਖ ਸਰਦਾਰ ਮੁੰਡਾ, ਉੱਠਦੀ ਜੀ ਉਮਰ ਦਾ ਮੁੰਡਾ ਇਹ, ਤੇ ਸਪੋਰਟ ਕਰਨੀ ਹੈ, ਸ਼ੇਅਰ ਕਰਨਾ, ਬਾਕੀ ਤੁਹਾਡੇ ਕੰਮ ਦਾ।
ਬਿਲਕੁਲ।
ਤੁਸੀਂ ਬਾਅਦ ਚ ਤਾਂ ਤੁਸੀਂ ਆਪ ਹੀ ਤੁਹਾਨੂੰ ਪਤਾ ਹੀ ਆ। ਤੇ ਜੇ ਕੋਈ ਵੀ ਸੱਜਣਾ ਕਿਸੇ ਵੀ ਤਰ੍ਹਾਂ ਦਾ ਬਿਜ਼ਨਸ ਕਰਦਾ ਜਾਂ ਕੋਈ ਤੁਹਾਡੇ ਤੋਂ ਬਾਹਰ ਮੰਗ ਰਿਹਾ ਸੀ, ਕੱਪੜੇ ਮੰਗ ਰਿਹਾ ਸੀ, ਹੋਰ ਚੀਜ਼ਾਂ ਮੰਗ ਰਿਹਾ ਸੀ, ਸਾਰੀ ਡਿਲੀਵਰੀ ਲਈ ਚੀਜ਼ਾਂ ਮੰਗ ਰਿਹਾ, ਖਾਸ ਤੌਰ ਤੇ ਬਾਘੇ ਪੁਰਾਣੇ ਦੇ, ਸੌਰੀ ਆਹ ਜਿਹੜੇ ਹੈਗੇ ਆ ਬਰਨਾਲੇ ਦੇ ਦੁਕਾਨਦਾਰ ਆ, ਤੇ ਤੁਹਾਨੂੰ ਆਨਲਾਈਨ ਕੋਈ ਭੇਜਣ ਲਈ ਕਾਲ ਕਰ ਰਿਹਾ ਤਾਂ ਬਾਈ ਨਾਲ ਸੰਪਰਕ ਕਰ, ਹਨਾ।
ਬਿਲਕੁਲ ਜੀ। ਅਤੇ ਹੁਣ ਆਪਣਾ ਖੋਆ ਵਗੈਰਾ ਜਾ ਹੀ ਰਿਹਾ ਜੀ, ਬਿਲਕੁਲ ਇੱਕ ਪਰਸੈਂਟ ਵੀ ਕੋਈ ਪ੍ਰੋਬਲਮ ਨਹੀਂ।
ਹੂੰ ਹੂੰ
U S A, Canada normally ਜਾ ਰਿਹਾ ਜੀ ਖੋਆ ਵਗੈਰਾ, ਅਤੇ ਆਸਟ੍ਰੇਲੀਆ ਤਾਂ ਜਾ ਹੀ ਰਿਹਾ ਜੀ। ਤਿੰਨੋਂ ਕੰਟਰੀਆਂ 'ਚ ਕੋਈ ਪ੍ਰੋਬਲਮ ਨਹੀਂ। ਚੌਥੇ ਦਿਨ ਤੁਹਾਡਾ ਪਾਰਸਲ ਡਿਲੀਵਰ ਹੋ ਜਾਂਦਾ ਜੀ ਡੀ ਐਚ ਐਲ ਦਾ ਜੀ।
ਹੂੰ।
ਹਾਂਜੀ।